ਜੀ।
ਇਹ ਹੋਰਾਂ ਨਾਲੋਂ 40-50 ਹਜ਼ਾਰ ਮਹਿੰਗਾ ਵੀਰੇ। ਜਿੰਨੇ ਮਰਜ਼ੀ ਗੇਅਰਾਂ 'ਚ ਚਲਾ ਲਓ ਨਿਊਟਰਲ ਕਰਕੇ, ਉਹਦੇ ਸਾਈਡ ਤੇ ਗੇਅਰ ਲੱਗਿਆ ਵੀਰੇ ਛੋਟਾ।
ਲਓ ਬਾਈ ਜੀ, ਆਹ ਛੋਟਾ ਗੇਅਰ ਲੱਗਿਆ ਹੋਇਆ ਜਿਹੜਾ ਤੁਸੀਂ ਦੇਖਦੇ ਹੋਗੇ।
ਇਹਦੇ ਇਹ ਵੀਰੇ ਚੱਲਿਆ ਹੋਇਆ ਓਰੀਜਨਲ 1200-1300 ਘੰਟਾ।
ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇਂਗੇ ਬਾਈ ਜੀ ਬਰਨਾਲੇ ਟਰੈਕਟਰਾਂ ਦੀ ਮੰਡੀ ਤੇ। ਤੇ ਬਾਈ ਜੀ ਮੰਡੀ ਅੱਗੇ ਨਾਲੋਂ ਵਧੀਆ ਭਰਨ ਲੱਗੀ, ਟਰੈਕਟਰ ਖਰੀਦਣ ਵਾਲੇ ਵੀਰ ਜ਼ਰੂਰ ਪਹੁੰਚਿਆ ਕਰੋ। ਤੇ ਬਾਈਆਂ ਕੋਲੇ ਜਿਨ੍ਹਾਂ ਨਾਲ ਗੱਲਬਾਤ ਕਰਾਂਗੇ ਨਾ, ਪੂਰੇ ਟੌਪ ਟੌਪ ਕੰਡੀਸ਼ਨ ਦੇ ਟਰੈਕਟਰ ਹੁੰਦੇ ਨੇਗੇ। ਵੀਡੀਓ 'ਚ ਬਣੇ ਰਹੋ ਬਾਈ ਜੀ, ਟਰੈਕਟਰ ਵੀ ਟੌਪ ਟੌਪ ਹੀ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਜੀ?
ਹਾਂਜੀ ਬਾਈ।
ਠੀਕ ਹੈ। ਕੀ ਨਾਮ ਆ ਬਾਈ ਜੀ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਠੀਕ ਹੈ ਜੀ। ਸਹੀ ਲੋਕੇਸ਼ਨ ਕੀ ਹੈ ਬਾਈ ਜੀ ਆਪਣੀ?
ਆਪਣਾ ਹੰਡਾਇਆ ਪਿੰਡ ਆ ਜੀ, ਬਰਨਾਲੇ ਕੋਲੇ, ਸਟੈਂਡਰਡ ਚੌਂਕ ਕੋਲੇ ਆ ਕੇ ਫੋਨ ਕਰ ਦਿਓ ਵੀਰੇ, ਉੱਥੇ ਉਹ ਗ੍ਰਿਡ ਕੋਲੇ ਘਰ ਨੇ ਆਪਣੇ ਵਿੱਚ ਜੀ।
ਠੀਕ ਠੀਕ ਹੈ ਜੀ। ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਜੀ ਆਪਣੇ ਕੋਲ?
ਟਰੈਕਟਰ ਹੁੰਦਾ ਆਪਣੇ ਕੋਲ ਵੀਰੇ 15 ਤੋਂ 20 ਟਰੈਕਟਰ ਹੁੰਦੇ ਵੀਰੇ ਆਪਣੇ ਕੋਲੇ।
ਠੀਕ ਹੈ ਜੀ। ਜਿਵੇਂ ਆਪਾਂ ਕਹਿ ਦਈਏ ਕੁਝ ਘੰਟੇ ਚੱਲੇ ਟਰੈਕਟਰ ਆਪਣੇ ਕੋਲ ਮਿਲਦੇ ਨੇ।
ਹਾਂ, ਕੁਝ ਕੁ ਘੰਟੇ ਸਾਰੇ ਤਰ੍ਹਾਂ ਦੇ ਹੁੰਦੇ ਵੀਰੇ, 4x4 2 wheel.
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
88714047 ਵੀਰੇ।
ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ। 4x4 ਝੋਟਾ ਤੇ ਕੰਡੀਸ਼ਨ ਚੈੱਕ ਕਰੋ ਬਾਈ ਟਰੈਕਟਰ ਦੀ, ਪੂਰਾ ਕੋਕਾ ਪੀਸ ਆ ਤੇ ਸਾਰੀ ਮੰਡੀ ਦਾ ਪੂਰਾ ਖਿੱਚ ਦਾ ਕੇਂਦਰ ਬਣਿਆ ਹੋਇਆ ਟਰੈਕਟਰ ਹੈਗਾ। ਬਣਿਆ ਕਿਉਂ ਹੋਇਆਗਾ? ਆਹ ਬੂਫਰਾਂ ਕਰਕੇ। ਤੇ ਬਾਈ ਜੀ ਜਿਹੜੇ ਬੂਫਰ ਲੱਗੇ ਹੋਏ ਨੇ, ਆਪਾਂ ਪਹਿਲੀ ਗੱਲ ਮੁਕਾ ਦਈਏ, ਨਾਲ ਹੀ ਜਾਣਗੇ ਬਾਈ ਜੀ?
ਨਾਲ ਨਾਲ ਵੀਰੇ।
ਠੀਕ ਆ ਬਾਈ ਜੀ। ਬਾਈ ਕਹਿੰਦਾ ਲਾਉਂਦੇ ਨਹੀਂ ਹੈਗੇ।
60-70 ਹਜ਼ਾਰ ਦਾ ਸਿਸਟਮ ਆ ਇਹ ਵੀਰੇ।
ਠੀਕ ਆ ਬਾਈ ਜੀ। ਤੇ ਟਰੈਕਟਰ ਵੀ ਕਹਿੰਦਾ ਦੂਜੇ ਟਰੈਕਟਰ ਨਾਲੋਂ ਮਹਿੰਗਾ ਟਰੈਕਟਰ ਹੈਗਾ ਬਾਈ ਜੀ।
ਟੌਪ ਮਾਡਲ ਆ ਵੀਰੇ, ਸੈਂਕਰੋ ਮੈਕਸ ਆ, ਉਹ ਆ ਮਨ ਗੇਅਰ ਇਹਦੇ ਵੀਰੇ।
ਠੀਕ ਆ ਜੀ।
ਇਹ ਹੋਰਾਂ ਨਾਲੋਂ 40-50 ਹਜ਼ਾਰ ਮਹਿੰਗਾ ਵੀਰੇ, ਦੂਜੇ ਮਾਡਲਾਂ ਨਾਲੋਂ।
ਠੀਕ ਆ ਜੀ। ਠੀਕ ਆ ਜੀ। JK ਲਿੰਕ 4x4।
ਹਾਂ, ਜਿਹੜੀ ਲਿੰਕ ਆ ਵੀਰੇ।
ਠੀਕ ਆ ਜੀ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, ਕਿੰਨੇ ਮਾਡਲ?
2019 ਮਾਡਲ ਆ ਵੀਰੇ।
19 ਮਾਡਲ ਹੈਗਾ। ਤੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ?
ਰੇਟ ਹੈਗਾ ਇਹਦਾ ਵੀਰੇ 11,35,000। ਚੱਲਿਆ ਵੀਰੇ ਇਹ ਓਰੀਜਨਲ ਹੋਇਆ 1000 ਘੰਟਾ, 1000 ਤੋਂ 1100।
ਠੀਕ, 1000 ਘੰਟਾ, 1100 ਘੰਟਾ। ਤੇ ਬਾਈ ਜੀ ਪੈਰਦਾਨ ਦੇਖੋ ਪਹਿਲਾਂ ਪੂਰੇ ਸਾਫ ਪੈਣਗੇ, ਕੰਡੀਸ਼ਨ ਵੀ ਕੋਕਾ ਪਈ ਹੈਗੇ, ਆਲ ਓਰੀਜਨਲ ਹੀ ਬਾਈ ਜਿੰਨਾ ਟਰੈਕਟਰ ਹੈਗਾ।
ਜਮਾ ਓਰੀਜਨਲ ਵੀਰੇ, 1000 ਘੰਟੇ ਚ ਕੀ ਚੱਲਦਾ ਵੀਰੇ।
ਠੀਕ ਆ ਬਾਈ। ਤੇ ਜਿਵੇਂ ਆਪਾਂ ਕਹਿ ਦਈਏ ਆਪਣੇ ਕੋਲ ਟਰੈਕਟਰ ਹੀ ਆਲ ਓਰੀਜਨਲ ਹੀ ਮਿਲਦੇ ਨੇਗੇ ਜਿੰਨੇ ਹੈਗੇ ਨੇ।
ਹਾਂ ਵੀਰੇ, ਓਰੀਜਨਲ
ਠੀਕ ਹੈ ਜੀ। ਬਾਕੀ ਬਈ ਮੌਕੇ ਤੇ ਮਾਨਤਾਨ ਹੋ ਜਾਊਗਾ ਜਦੋਂ ਆਉਂਗੇ। ਤੇ ਅੱਗੇ ਹੈਗਾ ਬਾਈ ਜੀ Swaraj855 ਦੇਗੀ ਚੁੱਲ੍ਹੇ ਵਾਲਾ, ਜਿਹਦੀ ਡਿਮਾਂਡ ਵੱਧ ਰਹੀ ਹੈ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ ਇਹਦੇ?
ਵੀਰੇ ਹੈਗੇ 85 ਪੈਸੇ ਟਾਇਰ ਵੀਰੇ ਚੋਪੜਾ।
ਠੀਕ ਹੈ ਜੀ, 85 ਪੈਸੇ ਤੇ 16 ਦੇ ਟਾਇਰਾਂ 'ਚ ਬਾਈ ਜੀ।
ਹਾਂਜੀ, MRF ਦੇ ਟਾਇਰ ਨੇ।
ਠੀਕ ਆ ਬਾਈ ਜੀ। ਤੇ 5 ਸਟਾਰ 'ਚ ਆ ਗਿਆ। ਤੇ ਕਿੰਨੇ ਮਾਡਲ ਆ ਬਾਈ ਜੀ ਇਹ?
ਇਹ 2021 ਮਾਡਲ ਆ ਵੀਰੇ।
2021 ਮਾਡਲ ਆ। ਕੰਡੀਸ਼ਨ ਚੈੱਕ ਕਰੋ ਬਾਈ ਟਰੈਕਟਰ ਦੀ, ਪੂਰਾ ਕੋਕਾ ਪੀਸ ਪਿਆ, ਨਵਾਂ ਟਰੈਕਟਰ ਹੈਗਾ ਜਮਾ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ? 85, 6,85,000 ਰੁਪਏ ਡਿਮਾਂਡ ਹੈਗੀ।
6,85,000।
ਤੇ ਅਲੱਗ ਦੇ ਕਲੱਚ ਵਾਲਾ ਆ ਗਿਆ ਬਾਈ ਜੀ। ਤੇ ਲਓ ਬਾਈ ਚੈੱਕ ਕਰੋ, ਤੇ ਫੁੱਲ ਫੀਚਰ ਨਾਲ ਆ ਗਿਆ, ਰਿਵਰਸ ਪੀਟੀਓ ਚ ਆ ਗਿਆ ਤੇ ਤੇਲ ਬ੍ਰੇਕਾਂ ਚ ਤੇ ਸੁੱਕੀਆਂ ਜਗ੍ਹਾ।
ਰਿਵਰਸ ਵੀਡੀਓ ਵੀਰੇ। ਹਾਂਜੀ। ਤੇਲ ਨਾ ਸੁੱਕਿਆ ਵੀਰੇ। ਹਾਂ, ਇਹ ਸੁੱਕੀ।
ਠੀਕ ਹੈ ਜੀ। ਤੇ ਅੱਗੇ ਆ ਗਿਆ 5405 ਜੌਂਡੀਅਰ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਵੀਰੇ 2019 ਮਾਡਲ ਵੀਰੇ, ਬਠਿੰਡਾ ਨੰਬਰ ਆ, 7,95,000 ਰੇਟ ਆ ਵੀਰੇ ਦਾ।
ਠੀਕ ਹੈ। ਤੇ ਰੇਟ? ਠੀਕ ਹੈ,
ਓਰੀਜਨਲ ਚੱਲਿਆ ਹੋਇਆ ਵੀਰੇ, ਮੰਨਣਾ 95 90 ਪੈਸੇ ਟਾਇਰ ਪਏ ਇਹਦੇ ਵੀਰੇ।
90 ਪੈਸੇ ਟਾਇਰ ਪੈ ਗਏ। ਲੈ ਬਾਈ ਜੀ ਕੰਡੀਸ਼ਨ ਵੀ ਚੈੱਕ ਕਰ ਲਓ ਤੇ ਰਿਮਾਂ ਰੁਮਾਂ ਦਾ ਵੀ ਪੂਰਾ ਸਾਫ ਹੈਗਾ, ਨਵੇਂ ਵਾਂਗੂ ਟਰੈਕਟਰ ਪਿਆਗਾ। ਤੇ ਲਓ ਬਾਈ ਜੀ, ਤੇ ਪੂਰਾ ਓਕੇ ਦੀ ਰਿਪੋਰਟ ਚ ਪਿਆਗਾ। ਤੇ ਜਿੰਨੇ ਦੇ ਬਾਈ ਜਿਵੇਂ ਆਪਾਂ ਕਹਿ ਦਈਏ ਛਤਰੀ ਵਗੈਰਾ ਜਿੰਨੇ ਦੇ ਹੈ ਨਹੀਂ ਗੀ ਤਾਂ ਹੈ ਨਹੀਂ।
ਹੈਂਡ ਵੀਰੇ ਜੋ ਲਾਈ ਨਹੀਂ ਵੀਰੇ ਬੰਦਿਆਂ ਨੇ, ਡੰਡੀ ਲੱਗੇ ਹੋਣੇ ਵੀਰੇ, ਲਾਈ ਨਾਲ ਧਰੀ ਵੀ ਨਹੀਂ ਇਹਦੇ, ਉਹ ਨਾਲ ਲੱਗੀ।
ਠੀਕ ਆ, ਡੰਡੇ ਲੱਗੇ ਹੋਏ ਨੇਗੇ। ਜਿਹੜੀ ਚੀਜ਼ ਨਾਲ ਲੱਗੇ ਬਾਈ ਜੀ, ਨਾਲ ਲੱਗੇ ਜਿਹੜੀ ਤੁਸੀਂ ਕੈਮਰੇ 'ਚ ਦੇਖਦੇ ਹੋਗੇ। ਠੀਕ ਹੈ ਬਾਈ ਜੀ। ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਆਹ ਦੇਖ ਸਕਦੇ ਹੋਗੇ ਬਾਈ ਨੇ ਅਜੇ ਤੱਕ ਵੇਟ ਵਗੈਰਾ ਵੀ ਨਹੀਂ ਪੇਂਟ ਕਰਾਇਆ ਹੈਗਾ, ਨਹੀਂ ਆਲਾ ਇਹੀ ਪੇਂਟ ਕਰਵਾ ਕੇ ਵੇਚ ਦਿੰਦਾ। ਪੂਰਾ ਓਰੀਜਨਲ ਟਰੈਕਟਰ ਹੈਗਾ ਜਿੰਨਾ ਵੀ ਹੈਗਾ।
ਤੇ ਅੱਗੇ ਅੱਗੇ ਬਾਈ ਜੀ ਸਟੈਂਡਰਡ। ਤੇ ਲਓ ਬਾਈ ਜੀ, ਲੁੱਕ ਦੇਖੋ Trecter.
2018 ਮਾਡਲ ਆ ਵੀਰੇ।
ਠੀਕ ਹੈ ਜੀ, 18 ਮਾਡਲ ਹੈਗਾ।
ਨਵੇਂ ਮਾਡਲ ਚ ਆ, 4,95,000 ਰੇਟ ਆ ਵੀਰੇ।
ਠੀਕ ਹੈ ਜੀ, 16।
ਸਪੈਸ਼ਲ ਕਾ ਗੇਅਰਾਂ 'ਚ ਚੱਲਦਾ ਵੀਰੇ, ਇਹਦੇ ਦੂਜੀ ਸਪੀਡਾਂ ਨੇ ਵੀਰੇ ਯਾਰ।
ਠੀਕ ਹੈ ਜੀ, ਮਲਟੀਪਲਾਈ ਮਲਟੀ ਵਾਲੇ ਆ ਗਏ।
ਹਾਂਜੀ ਹਾਂਜੀ, ਮਲਟੀ ਸਪੀਡ, ਕਿੰਨੇ ਮਰਜ਼ੀ ਗੇਅਰਾਂ 'ਚ ਚਲਾ ਲਓ ਨਿਊਟਰਲ ਕਰਕੇ, ਉਹਦੇ ਸਾਈਡ ਤੇ ਗੇਅਰ ਲੱਗਿਆ ਵੀਰੇ ਛੋਟਾ।
ਲਓ ਬਾਈ ਜੀ, ਆਹ ਛੋਟਾ ਗੇਅਰ ਲੱਗਿਆ ਹੋਇਆ ਜਿਹੜਾ ਤੁਸੀਂ ਦੇਖਦੇ ਹੋਗੇ, ਤੇ ਇਹ Trecter ਤੇ ਨਿਊਟਰਲ ਹੋ ਜਾਂਦਾ।
ਇਹਦੇ ਹੈਗੇ ਵੀਰੇ 50 80 ਤੋਂ 85 ਪੈਸੇ ਟਾਇਰ ਨਾਲ ਦੇ ਵੀਰੇ, 16 ਦੇ ਟਾਇਰਾਂ 'ਚ।
ਠੀਕ ਹੈ ਜੀ, 16 ਦੇ ਟਾਇਰਾਂ ਚ ਹੈਗਾ। ਲੈ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ Trecter ਦੀ। ਤਕਰੀਬਨ ਬਾਈ ਜੀ ਇੱਕ Trecter ਹੀ ਹੈਗਾ ਇਹ ਜਿਹੜਾ ਮੰਡੀ ਚ ਹੈਗਾ। ਮੈਂ ਕਹਿੰਦਾ ਜੇ ਕਿਸੇ ਹੋਰ ਮੰਡੀ 'ਚ ਵੀ ਜਾਓਗੇ, ਤਕਰੀਬਨ ਇਹ ਤੁਹਾਨੂੰ ਇੱਕ Trecter ਹੀ ਮਿਲੂਗਾ।
ਹਾਂਜੀ ਵੀਰੇ, ਇੱਕ ਮਿੰਟ।
ਠੀਕ ਹੈ ਜੀ, 2018 ਮਾਡਲ ਹੈ, 4,95,000 ਰੁਪਏ ਡਿਮਾਂਡ ਆ। ਬਾਕੀ ਵੀ ਮੌਕੇ ਤੇ ਮਾਨਤਾਨ ਜ਼ਰੂਰ ਹੋਏਗਾ। ਇਹ ਵੀ ਓਰੀਜਨਲ ਹੀ ਹੈ ਬਾਈ ਜਿੰਨਾ ਵੀ ਹੈਗਾ Trecter.
ਹਾਂਜੀ ਵੀਰੇ, ਓਰੀਜਨਲ ਜਮਾ।
ਠੀਕ ਹੈ ਜੀ, ਜਿੰਨੇ Trecter ਹੁੰਦੇ ਨੇ ਬਾਈ ਜੀ ਪੰਜਾਬ ਨੰਬਰ ਹੀ ਹੁੰਦੇ ਨੇ ਆਪਣੇ ਕੋਲ।
ਪੰਜਾਬ ਨੰਬਰ ਵੀਰੇ।
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ 65 EPI ਵਾਲਾ, ਤੇ ਇਹਦੀ ਵੀ ਡਿਮਾਂਡ ਕਹਿੰਦੇ ਬਹੁਤ ਜ਼ਿਆਦਾ ਰਹੀ ਹੈਗੀ, ਤੇ ਸੈਂਟਰ ਗੇਅਰ ਚ ਹੈਗਾ, ਤੇ 16 ਦੇ ਟਾਇਰਾਂ ਚ ਬਾਈ ਜੀ ਇਹ।
ਹਾਂਜੀ, 16 ਦੇ ਟਾਇਰਾਂ 'ਚ ਵੀਰੇ।
ਤੇ ਟਾਇਰ ਟੱਪੇ ਦੀ ਗੱਲ ਕਰੀਏ, ਕਿੰਨੇ ਕੁ ਪੈਸੇ ਪਏ ਹੋਣਗੇ ਬਾਈ ਜੀ?
ਟਾਇਰ ਹੈਗੇ ਵੀਰੇ 70 ਕੁ ਪੈਸੇ ਵੀਰੇ।
70 ਕੁ ਪੈਸੇ ਟਾਇਰ ਪੈਣਗੇ, ਆਲ ਓਰੀਜਨਲ ਹੀ ਜਿੰਨਾ ਹੈਗਾ ਬਾਈ।
ਡਬਲ ਡਿਸਟ੍ਰੀਬਿਊਟਰ।
ਠੀਕ ਹੈ ਜੀ, ਤੇ ਡਬਲ ਕਲੱਚ ਹੈ ਜੀ।
ਹਾਂਜੀ ਵੀਰੇ, ਡਬਲ ਡਬਲ ਵੀਰੇ।
ਠੀਕ ਹੈ ਜੀ।
2009 ਮਾਡਲ ਆ ਵੀਰੇ।
ਠੀਕ ਹੈ ਜੀ।
3,40,000 ਰੇਟ ਆ ਵੀਰੇ, ਮਾਨਤਾਨ ਕਰ 3,20,000 ਦਾ ਦੇ ਦਾਂਗੇ ਵੀਰੇ।
ਠੀਕ ਹੈ ਜੀ। ਲੈ ਬਾਈ ਜੀ, 3,20,000, 20,000 ਰੁਪਏ ਦੀ ਛੂਟ ਹੋ ਗਈ। ਬਾਕੀ ਮਾਨਤਾਨ ਬਾਈ ਕਹਿੰਦਾ ਫੁੱਲ ਹੈਗਾ, ਤੇ Trecter ਕੱਟ ਵੀ ਲਵਾਂਗੇ ਬਾਈ ਜੀ ਜਿਹੜਾ ਕੁਛ।
ਕੱਟ ਲਾਂਗੇ ਵੀਰੇ।
ਠੀਕ ਹੈ ਬਾਈ। ਤੇ ਅੱਗੇ ਹੈਗਾ ਬਾਈ ਜੀ 5310 ਕਾਲੇ ਢੱਡ ਵਾਲਾ, ਤੇ ਜਿਹਦੀ ਡਿਮਾਂਡ ਵੀ ਵੱਧ ਰਹੀ ਹੈਗੀ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ ਇਹਦੇ?
ਇਹਦੇ ਹੈਗਾ 70 ਤੋਂ 75 ਪੈਸੇ ਟਾਇਰ ਇਹਦੇ।
ਠੀਕ ਹੈ ਜੀ, ਤੇ 70 ਤੋਂ 75 ਪੈਸੇ ਤੇ ਮੂਹਰਲੇ ਅੱਧੇ ਹੈਗੇ, ਤੇ 11 ਮਾਡਲ ਹੈਗਾ।
ਹਾਂਜੀ, ਮੂਹਰਲੇ ਅੱਧੇ ਆ ਵੀਰੇ। 11 ਮਾਡਲ ਆ ਵੀਰੇ,
ਜਿੰਨਾ Trecter ਹੈਗਾ top model.
ਟੌਪ ਮਾਡਲ ਆ ਵੀਰੇ, double distributor, double PTO, ਪਾਵਰ ਸਟੀਅਰਿੰਗ ਵੀਰੇ, 3 ਸਪੀਡ।
ਠੀਕ ਹੈ ਜੀ, ਤੇ ਪਾਵਰ ਸਟੀਅਰਿੰਗ ਚ। ਠੀਕ ਹੈ ਬਾਈ ਜੀ, 3 ਸਪੀਡ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ 5,25,000 ਵੀਰੇ।
ਠੀਕ ਹੈ ਜੀ, 5,25,000, 5.25 ਲੱਖ ਕਹਿ ਦਈਏ ਆਪਾਂ।
ਹਾਂ ਹਾਂ
ਤੇ ਮਾਨਤਾਨ ਦੀ ਗੱਲ ਕਰੀਏ ਬਾਈ ਜੀ?
ਵੀਰੇ, 5,10,000 ਦਾ ਦੇ ਦਾਂਗੇ ਵੀਰੇ ਮਾਨਤਾਨ
ਠੀਕ ਹੈ ਜੀ, ਤੇ ਪੰਜਾਬ ਨੰਬਰ ਹੈਗਾ PV 17।
ਜਾਂ 17।
ਠੀਕ ਹੈ ਜੀ, ਜਿੰਨੇ Trecter ਹੁੰਦੇ ਬਾਈ ਜੀ ਫਸਟ ਤੇ ਸੈਕੰਡ ਪਾਰਟੀ ਵਾਲੇ ਹੁੰਦੇ ਨੇ।
ਹਾਂ ਹਾਂ,
ਠੀਕ ਹੈ ਜੀ, ਤੇ ਅੱਗੇ ਹੈਗਾ ਬਾਈ ਜੀ 5210 Johndeere 4x4 ਝੋਟਾ Trecter, ਪੂਰਾ ਖਿੱਚ ਦਾ ਕੇਂਦਰ ਜਿਹਨੂੰ ਕਹਿ ਦਿੰਦੇ ਨੇਗੇ।
ਇਹ ਵੀਰੇ ਚੱਲਿਆ ਹੈ ਓਰੀਜਨਲ 1200-1300 ਘੰਟਾ, 21 ਮਾਡਲ ਆ ਵੀਰੇ, 9,45,000 ਰੇਟ ਆ ਵੀਰੇ ਇਹਦਾ।
ਠੀਕ ਹੈ। ਠੀਕ ਹੈ ਜੀ, ਤੇ PB 23 number ਹੈਗਾ, ਤੇ ਇਹ
ਹਾਂਜੀ, 9.25 ਲੱਖ ਦਾ ਦੇ ਦਾਂਗੇ ਵੀਰੇ ਮਾਨਤਾਨ ਵੀਰੇ ਇਹਦਾ।
ਠੀਕ ਹੈ ਜੀ, ਤੇ ਉਹ Trecter ਹੈਗਾ ਗੇਅਰ ਪ੍ਰੋ ਵਾਲਾ।
ਟਾਇਰ ਇਹਦੇ ਹੈਗੇ 90 ਪੈਸੇ। ਹਾਂ, ਗੀਅਰ ਪ੍ਰੋ ਆ, 90 ਪੈਸੇ ਟਾਇਰ ਆ ਵੀਰੇ ਇਹਦੇ।
ਠੀਕ ਹੈ ਜੀ, ਜਿਵੇਂ ਆਪਾਂ ਕਹੀਏ ਬਾਈ ਜੀ, ਆਹ ਦੇਖ ਸਕਦੇ ਹੋ ਕਿ ਬਾਈ ਨੇ ਤਾਂ 90 ਪੈਸੇ ਕਿਹਾ ਹੈਗਾ ਜੀ, ਤੇ ਆਹ ਝੋਡੀਆਂ ਅਜੇ ਤੱਕ ਨਾਲ ਦੀਆਂ ਲਈਆਂ ਵੀ ਨਹੀਂ ਹੈਗੀਆਂ।
ਹਾਂ ਵੀਰੇ,
ਲਓ ਬਾਈ, ਚੈੱਕ ਕਰੋ Trecter ਦੀ ਕੰਡੀਸ਼ਨ, ਪੂਰਾ ਨਵਾਂ ਵਰਗਾ। ਹੁਣ ਤਾਂ ਜੇ ਮੈਂ ਕਹਦੀ ਹਨਾ, ਇਹ ਤਾਂ ਇਕੱਲੇ ਹਾਰ ਪਾਉਣ ਦੀ ਲੋੜ ਹੈਗੀ ਹਨਾ, ਜੇ ਹਾਰ ਪਾ ਕੇ ਜੇ ਗਵਾਂਢੀਆਂ ਨੂੰ ਕੋਈ ਐ ਨਹੀਂ ਕਹਿ ਸਕਦਾ ਹੈਗਾ ਨਵਾਂ ਲਿਆ ਤਾਂ ਕਿ ਪੁਰਾਣਾ ਲਿਆ ਤਾਂ।
ਹਾਰ ਹਾਰ ਵੀਰੇ ਜਮਾ ਕਹਿ ਸਕਦਾ ਵੀ ਨਵਾਂ ਕਿ ਪੁਰਾਣਾ ਵੀਰੇ।
ਤੇ ਬਸ ਹੁਣ ਲੱਡੂ ਵੰਡਣ ਵਾਲੇ ਤੁਸੀਂ ਹੋ। ਤੇ ਬਾਕੀ ਸਹੀ ਲੋਕੇਸ਼ਨ ਬਾਈ ਤੋਂ। ਹੋਰ ਕਿੰਨੇ ਕੁ Trecter ਅਵੇਲੇਬਲ ਹੁੰਦੇ ਵੀਰੇ ਆਪਾਂ ਨੂੰ?
ਵੀਰੇ ਆਪਣੇ ਕੋਲ ਅਰਜਨ CRD ਖੜਾ ਵੀਰੇ, ਤੇ ਹੋਰ ਸਵਰਾਜ ਖੜੇ ਆ ਵੀਰੇ, ਜੌਂਡੀਅਰ ਹੋਰ ਖੜੇ ਆ ਵੀਰੇ, ਕਾਲੇ ਵਾਲਾ ਰੈੱਡ ਵਾਲੇ ਵੀ ਖੜੇ ਆ ਵੀਰੇ।
ਠੀਕ ਹੈ ਜੀ। ਠੀਕ ਠੀਕ ਹੈ,
ਹੁਣ ਆਉਣੇ ਆ, ਪ੍ਰੀਤ ਆਜੂ ਵੀਰੇ 4x4 7549।
ਠੀਕ ਹੈ ਜੀ,
ਮਤਲਬ ਹੈਗੇ ਵੀਰੇ 15 Trecter ਸਾਰੇ।
15 Trecter.
ਹਾਂ
ਤੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ Trecter ਖਰੀਦਣਾ ਹੋਵੇ?
ਹਾਂ ਵੀਰੇ, ਲੋਨ ਵੀ ਹੋ ਜੂ ਵੀਰੇ।
ਠੀਕ ਹੈ ਜੀ, ਤੇ ਲੋਨ ਵਗੈਰਾ ਹੋ ਜਾਂਦੇ, Trecter ਕੱਟ ਵੀ ਲੈਣੇ ਹੋ।
ਹਾਂ ਜੀ, ਆਪਾਂ ਕਰਾ ਕੇ ਦੇ ਦਾਂਗੇ ਵੀਰੇ।
ਠੀਕ ਹੈ ਬਾਈ ਜੀ, ਤੇ ਜਿਵੇਂ ਆਪਾਂ ਕਹਿ ਦਈਏ ਜੇ ਬਾਕੀ ਸਿਬਲ ਤੇ ਡਿਪੈਂਡ ਹੈਗੇ।
ਹਾਂਜੀ ਹਾਂਜੀ ਵੀਰੇ, ਸਿੰਪਲ ਤੇ ਹਾਂ ਚੈੱਕ ਕਰਾ ਲਿਓ।
ਆਧਾਰ ਕਾਰਡ ਲਿਆਓ, ਟਰੈਕਟਰ ਲੈ ਜਾਓ। ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਓਕੇ।
ਤੇ ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਧੰਨਵਾਦ।